ਰਾਜੀਵ, ਤੁਸੀਂ ਮੈਨੂੰ ਸੱਚ-ਸੱਚ ਦੱਸੋ ਕਿ ਤੁਸੀਂ ਮੇਰੀ ਬੱਚੀਆਂ ਨੂੰ ਕਿੱਥੇ ਛੱਡ ਕੇ ਆਏ ਹੋ? ਕੋਈ ਲਾਜ ਸ਼ਰਮ ਬਚੀ ਹੈ ਕਿ ਨਹੀਂ ਤੁਹਾਡੇ ਵਿੱਚ? ਇੱਕ ਪਿਤਾ ਆਪਣੀ ਬੱਚਿਆਂ ਦੇ ਲਈ ਰਕਸ਼ਕ ਹੁੰਦਾ ਹੈ, ਪਰ ਤੁਸੀਂ ਤਾਂ ਪੈਸਿਆਂ ਦੇ ਖਾਤਰ ਉਹਨਾਂ ਨੂੰ ਵੇਚ ਆਏ। ਮੇਰਾ ਰੋ-ਰੋ ਕੇ ਬੁਰਾ ਹਾਲ ਸੀ। ਮੈਂ ਘਰ ਨਹੀਂ ਸੀ ਤੇ ਪਤਾ ਨਹੀਂ ਮੇਰਾ ਪਤੀ ਰਾਜੀਵ ਮੇਰੀ ਬੱਚੀਆਂ ਨੂੰ ਕਦ ਅਤੇ ਕਿਸ ਕੋਲ ਵੇਚ ਆਇਆ। ਅਜਿਹੇ ਵਿੱਚ ਮੈਨੂੰ ਇਹ ਸਮਝ ਨਹੀਂ ਆ ਰਹੀ ਸੀ ਕਿ ਮੈਂ ਉਹਨਾਂ ਨੂੰ ਕਿੱਥੇ ਲੱਭਾਂ, ਕਿਸ ਨੂੰ ਪੁੱਛਾਂ। ਫਿਰ ਰਾਜੀਵ ਕਹਿਣ ਲੱਗਿਆ, ਤੂੰ ਚਿੰਤਾ ਨਾ ਕਰ, ਤੇਰੀਆਂ ਬੇਟੀਆਂ ਜਿੱਥੇ ਹਨ ਉੱਥੇ ਉਹਨਾਂ ਨੂੰ ਸਾਰੀਆਂ ਸੁੱਖ ਸਹੂਲਤਾਂ ਮਿਲ ਰਹੀਆਂ ਹਨ। ਵੈਸੇ ਵੀ ਉਹਨਾਂ ਦਾ ਬੋਝ ਚੁੱਕਣਾ ਹੁਣ ਮੇਰੇ ਵੱਸ ਵਿੱਚ ਨਹੀਂ ਸੀ। ਫਿਰ ਕੱਲ੍ਹ ਨੂੰ ਉਹਨਾਂ ਦਾ ਵਿਆਹ ਵੀ ਤਾਂ ਕਰਨਾ ਪੈਂਦਾ, ਫਿਰ ਮੈਂ ਕਿੱਥੋਂ ਪੈਸੇ ਲਿਆਉਂਦਾ? ਇਸ ਲਈ ਬਕਵਾਸ ਬੰਦ ਕਰ ਤੇ ਮੇਰੇ ਲਈ ਖਾਣਾ ਲੈ ਕੇ ਆ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ, ਪਰ ਮੈਂ ਕਹਿ ਵੀ ਕੀ ਸਕਦੀ ਸੀ। ਮੈਂ ਆਪਣੀਆਂ ਬੇਟੀਆਂ ਨੂੰ ਦੇਖਣ ਲਈ ਬੇਚੈਨ ਹੋ ਰਹੀ ਸੀ। ਮੈਂ ਉਹਨਾਂ ਨੂੰ ਆਪਣੇ ਗਲੇ ਲਗਾਉਣਾ ਚਾਹੁੰਦੀ ਸੀ, ਪਰ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਮੈਂ ਰਾਜੀਵ ਨੂੰ ਖਾਣਾ ਪਰੋਸ ਹੀ ਰਹੀ ਸੀ ਕਿ ਐਨੇ ਨੂੰ ਇੱਕ ਭੀਖ ਮੰਗਣ ਵਾਲੀ ਔਰਤ ਦਰਵਾਜ਼ੇ 'ਤੇ ਆਈ ਤੇ ਕਹਿਣ ਲੱਗੀ ਕਿ ਰੱਬ ਦੇ ਨਾਂ 'ਤੇ ਕੁਝ ਖਾਣ ਨੂੰ ਦੇ ਦਿਓ, ਪਰਮਾਤਮਾ ਤੁਹਾਡੀ ਹਰ ਇੱਛਾ ਪੂਰੀ ਕਰੇਗਾ। ਮੈਂ ਤੁਰੰਤ ਰੋਟੀ ਤੇ ਉਸ ਉੱਤੇ ਸਬਜ਼ੀ ਰੱਖ ਕੇ ਉਸ ਔਰਤ ਨੂੰ ਦੇ ਦਿੱਤੀ। ਉਹ ਔਰਤ ਜ਼ਿਆਦਾਤਰ ਮੇਰੇ ਘਰ ਆਉਂਦੀ ਸੀ। ਮੈਂ ਉਸ ਨੂੰ ਕਦੇ ਖਾਲੀ ਹੱਥ ਨਹੀਂ ਭੇਜਿਆ ਸੀ। ਜੇ ਘਰ ਵਿੱਚ ਅਨਾਜ ਦੀ ਕਮੀ ਹੁੰਦੀ ਤਾਂ ਮੈਂ ਉਸ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਦਦ ਕਰਦੀ ਹੀ ਸੀ। ਉਸ ਨੇ ਉਹ ਰੋਟੀ ਆਪਣੇ ਬੇਟੇ ਨੂੰ ਦਿੱਤੀ ਤੇ ਖੁਦ ਵੀ ਖਾਈ ਤੇ ਮੈਨੂੰ ਖੂਬ ਆਸ਼ੀਰਵਾਦ ਦੇ ਕੇ ਚਲੇ ਗਈ। ਮੈਂ ਦਿਨ ਰਾਤ ਪਰਮਾਤਮਾ ਅੱਗੇ ਬੇਨਤੀ ਕਰਦੀ ਕਿ ਉਹ ਮੈਨੂੰ ਮੇਰੀ ਬੇਟੀਆਂ ਦੇ ਨਾਲ ਮਿਲਾ ਦੇਵੇ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਪਰਮਾਤਮਾ ਮੇਰੀ ਇੰਨੀ ਛੇਤੀ ਸੁਣ ਲਵੇਗਾ। ਉਸ ਦਿਨ ਖਾਣਾ ਬਣਾਉਂਦੇ ਸਮੇਂ ਉਹ ਔਰਤ ਫਿਰ ਖਾਣਾ ਮੰਗਣ ਆਈ। ਮੈਂ ਉਸ ਨੂੰ ਥੋੜ੍ਹੇ ਜਿਹੇ ਦਾਲ ਚਾਵਲ ਦਿੱਤੇ। ਉਹ ਜਾਂਦੇ ਜਾਂਦੇ ਮੈਨੂੰ ਪੁੱਛਣ ਲੱਗੀ ਕਿ ਤੇਰੀਆਂ ਬੇਟੀਆਂ ਨਜ਼ਰ ਨਹੀਂ ਆਉਂਦੀਆਂ, ਕਿੱਥੇ ਹਨ ਉਹ? ਪਹਿਲਾਂ ਤਾਂ ਉਹੀ ਮੈਨੂੰ ਭੀਖ ਦਿੰਦੀਆਂ ਸਨ। ਇੰਨਾ ਸੁਣਦੇ ਹੀ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਮੈਂ ਰੋਣ ਲੱਗੀ। ਮੈਂ ਉਸ ਨੂੰ ਕਿਹਾ ਕਿ ਮੈਨੂੰ ਖੁਦ ਪਤਾ ਨਹੀਂ ਕਿ ਉਹ ਕਿੱਥੇ ਹਨ ਤੇ ਕਿਹੜੀ ਹਾਲਤ ਵਿੱਚ ਹਨ। ਫਿਰ ਉਸ ਔਰਤ ਨੇ ਮੈਨੂੰ ਜੋ ਦੱਸਿਆ, ਉਸ ਨੂੰ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ। ਉਹ ਕਹਿਣ ਲੱਗੀ ਕਿ ਮੈਂ ਦੱਸਦੀ ਹਾਂ ਕਿ ਤੇਰੀਆਂ ਬੇਟੀਆਂ ਕਿੱਥੇ ਹਨ, ਤੂੰ ਜਾ ਕੇ ਉਹਨਾਂ ਨੂੰ ਮਿਲ ਵੀ ਸਕਦੀ ਐਂ, ਪਰ ਪਹਿਲਾਂ ਮੈਨੂੰ ਇਹ ਦੱਸ ਕਿ ਉਹ ਉੱਥੇ ਗਈਆਂ ਕਿਵੇਂ? ਫਿਰ ਮੈਂ ਉਸ ਨੂੰ ਰੋਂਦੇ-ਰੋਂਦੇ ਦੱਸਿਆ ਕਿ ਮੇਰਾ ਪਤੀ ਉਹਨਾਂ ਨੂੰ ਬੋਝ ਸਮਝਦਾ ਸੀ, ਖੁਦ ਤਾਂ ਕੁਝ ਕਮਾਉਂਦਾ ਨਹੀਂ, ਇਸ ਲਈ ਉਸਨੇ ਪੈਸਿਆਂ ਦੇ ਖਾਤਰ ਆਪਣੀਆਂ ਬੇਟੀਆਂ ਨੂੰ ਵੇਚ ਦਿੱਤਾ। ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ, ਮੈਨੂੰ ਦੱਸ ਦੇ ਕਿ ਮੇਰੀਆਂ ਬੇਟੀਆਂ ਕਿੱਥੇ ਹਨ। ਉਹ ਕਹਿਣ ਲੱਗੀ ਕਿ ਤੇਰੀਆਂ ਬੇਟੀਆਂ ਨਾਲ ਦੇ ਪਿੰਡ ਦੇ ਸਰਪੰਚ ਦੇ ਘਰ ਹਨ। ਉਹ ਇੱਕ ਬਹੁਤ ਚੰਗਾ ਇਨਸਾਨ ਹੈ। ਇੱਕ ਦਿਨ ਮੈਂ ਉਹਨਾਂ ਦੇ ਘਰ ਦੇ ਅੱਗੇ ਖਾਣ ਲਈ ਕੁਝ ਮੰਗ ਰਹੀ ਸੀ ਤਾਂ ਉਸਨੇ ਆਪਣੇ ਘਰ ਵਿੱਚ ਕੰਮ ਕਰਨ ਵਾਲੀ ਔਰਤ ਨੂੰ ਭੇਜਿਆ, ਜਿਹੜੀ ਮੈਨੂੰ ਅੰਦਰ ਲੈ ਗਈ। ਘਰ ਦੇ ਸਾਰੇ ਮੈਂਬਰ ਉਸ ਵਕਤ ਖਾਣਾ ਹੀ ਖਾ ਰਹੇ ਸਨ। ਸਰਪੰਚ ਨੇ ਉਸ ਨੂੰ ਕਿਹਾ ਕਿ ਇਸ ਨੂੰ ਪੇਟ ਭਰ ਕੇ ਖਾਣਾ ਦੇ ਦਿਓ। ਮੈਂ ਕਿਹਾ ਕਿ ਮੇਰੇ ਬੱਚੇ ਵੀ ਭੁੱਖੇ ਹਨ। ਫਿਰ ਉਹਨਾਂ ਨੇ ਮੈਨੂੰ ਇੱਕ ਥੈਲੀ ਵਿੱਚ ਭਰ ਕੇ ਖਾਣਾ ਦਿੱਤਾ। ਉਸ ਵਕਤ ਮੈਂ ਤੇਰੀਆਂ ਬੇਟੀਆਂ ਨੂੰ ਉੱਥੇ ਦੇਖਿਆ ਸੀ। ਉਹਨਾਂ ਨੇ ਬਹੁਤ ਸੋਹਣੇ-ਸੋਹਣੇ ਕੱਪੜੇ ਪਾਏ ਹੋਏ ਸਨ ਤੇ ਉਹ ਆਰਾਮ ਨਾਲ ਕੁਰਸੀਆਂ 'ਤੇ ਬੈਠ ਕੇ ਖਾਣਾ ਖਾ ਰਹੀਆਂ ਸਨ। ਮੈਨੂੰ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਫਿਰ ਮੈਂ ਧਿਆਨ ਨਾਲ ਦੇਖਿਆ ਤਾਂ ਯਾਦ ਆਇਆ ਕਿ ਉਹ ਤੇਰੀਆਂ ਹੀ ਬੇਟੀਆਂ ਹਨ ਤੇ ਇਸੇ ਲਈ ਮੈਂ ਤੈਨੂੰ ਤੇਰੀਆਂ ਬੇਟੀਆਂ ਦੇ ਬਾਰੇ ਪੁੱਛਿਆ। ਤੂੰ ਬਿਲਕੁਲ ਵੀ ਚਿੰਤਾ ਨਾ ਕਰ, ਤੇਰੀਆਂ ਬੇਟੀਆਂ ਬਹੁਤ ਹੀ ਐਸ਼ੋ ਆਰਾਮ ਨਾਲ ਰਹਿ ਰਹੀਆਂ ਹਨ। ਪਹਿਲਾਂ ਉਹ ਸਰਪੰਚ ਬਹੁਤ ਹੀ ਅੱਤਿਆਚਾਰੀ ਆਦਮੀ ਸੀ। ਉਸਨੇ ਕਈ ਲੋਕਾਂ ਦੀਆਂ ਜ਼ਮੀਨਾਂ 'ਤੇ ਕਬਜ਼ਾ ਕਰ ਲਿਆ, ਪਰ ਫਿਰ ਪਤਾ ਨਹੀਂ ਕੀ ਹੋਇਆ ਕਿ ਉਸ ਦੀ ਪਤਨੀ ਦੀ ਤਬੀਅਤ ਅਚਾਨਕ ਖਰਾਬ ਹੋ ਗਈ ਤੇ ਉਹ ਮੰਜੇ 'ਤੇ ਪੈ ਗਈ। ਉਸ ਵਕਤ ਤੋਂ ਉਸਨੇ ਸਾਰੇ ਬੁਰੇ ਕੰਮ ਛੱਡ ਦਿੱਤੇ, ਲੋਕਾਂ ਦੀਆਂ ਜ਼ਮੀਨਾਂ ਉਹਨਾਂ ਨੂੰ ਵਾਪਸ ਕਰ ਦਿੱਤੀਆਂ। ਇਹ ਸਭ ਸੁਣ ਕੇ ਮੇਰੀ ਜਾਨ ਵਿੱਚ ਜਾਨ ਆਈ, ਨਹੀਂ ਤਾਂ ਮੈਂ ਇਹ ਸੋਚ-ਸੋਚ ਕੇ ਹੀ ਪਰੇਸ਼ਾਨ ਹੋ ਰਹੀ ਸੀ ਕਿ ਮੇਰੀਆਂ ਬੇਟੀਆਂ ਪਤਾ ਨਹੀਂ ਕਿਸ ਹਾਲ ਵਿੱਚ ਹੋਣਗੀਆਂ। ਉਹ ਔਰਤ ਮੈਨੂੰ ਸਭ ਕੁਝ ਦੱਸ ਕੇ ਚਲੀ ਗਈ। ਹੁਣ ਮੈਂ ਇਹ ਸੋਚ ਰਹੀ ਸੀ ਕਿ ਮੈਂ ਉੱਥੇ ਕਿਵੇਂ ਜਾਵਾਂਗੀ। ਜੇ ਮੈਂ ਆਪਣੇ ਪਤੀ ਨੂੰ ਜਾਣ ਬਾਰੇ ਦੱਸਿਆ ਤਾਂ ਉਹ ਮੈਨੂੰ ਨਹੀਂ ਜਾਣ ਦੇਵੇਗਾ। ਰਾਤ ਨੂੰ ਜਦ ਉਹ ਘਰ ਆਇਆ ਤਾਂ ਮੈਂ ਉਸ ਨੂੰ ਕਿਹਾ ਕਿ ਮੈਂ ਆਪਣੇ ਪੇਕੇ ਜਾਣਾ ਹੈ। ਉਹ ਕਹਿਣ ਲੱਗਿਆ, ਪਹਿਲਾਂ ਤਾਂ ਤੂੰ ਕਦੇ ਆਪਣੇ ਪੇਕੇ ਜਾਣ ਦਾ ਨਾਮ ਨਹੀਂ ਲਿਆ ਜਦ ਤੋਂ ਤੇਰੀ ਮਾਂ ਇਸ ਦੁਨੀਆ ਤੋਂ ਗਈ ਹੈ, ਤਾਂ ਅੱਜ ਅਚਾਨਕ ਕਿਉਂ? ਕੀ ਕਿਉਂ ਫਿਰ? ਮੈਨੂੰ ਮੇਰੀ ਬੱਚਿਆਂ ਦੀ ਯਾਦ ਆ ਰਹੀ ਹੈ। ਕੁਝ ਦਿਨ ਉੱਥੇ ਚਲੀ ਜਾਵਾਂਗੀ ਤਾਂ ਮਨ ਵੀ ਹਲਕਾ ਹੋ ਜਾਵੇਗਾ। ਰਾਜੀਵ ਰਾਜ਼ੀ ਹੋ ਗਿਆ ਤੇ ਉਸ ਨੇ ਕਿਰਾਏ ਵਗੈਰਾ ਲਈ ਮੈਨੂੰ ਕੁਝ ਪੈਸੇ ਵੀ ਦਿੱਤੇ। ਦੂਜੇ ਦਿਨ ਸਵੇਰੇ ਹੀ ਮੈਂ ਆਪਣਾ ਸਮਾਨ ਬੰਨ੍ਹ ਕੇ ਘਰ ਤੋਂ ਨਿਕਲੀ ਤੇ ਨਾਲ ਵਾਲੇ ਪਿੰਡ ਵਿੱਚ ਪਹੁੰਚੀ। ਮੈਨੂੰ ਉਸ ਪਿੰਡ ਦੇ ਸਰਪੰਚ ਦੇ ਘਰ ਦਾ ਪਤਾ ਨਹੀਂ ਪਤਾ ਸੀ, ਇਸ ਲਈ ਮੈਂ ਰਸਤੇ ਵਿੱਚ ਜਾਂਦੀ ਹੋਈ ਇੱਕ ਔਰਤ ਨੂੰ ਉਸਦੇ ਘਰ ਦਾ ਪਤਾ ਪੁੱਛਿਆ ਤਾਂ ਉਹ ਬੜੀ ਹੈਰਾਨੀ ਨਾਲ ਮੈਨੂੰ ਦੇਖਦੇ ਹੋਏ ਕਹਿਣ ਲੱਗੀ ਕਿ ਤੂੰ ਕਿੱਥੋਂ ਆਈ ਐਂ ਤੇ ਸਰਪੰਚ ਦੇ ਘਰ ਦਾ ਪਤਾ ਕਿਉਂ ਪੁੱਛ ਰਹੀ ਐਂ? ਮੈਂ ਉਸ ਤੋਂ ਇਹ ਗੱਲ ਲੁਕੋਈ ਕਿ ਮੈਂ ਆਪਣੀ ਬੇਟੀਆਂ ਲਈ ਆਈ ਹਾਂ। ਮੈਂ ਉਸ ਨੂੰ ਕਿਹਾ ਕਿ ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਹੈ ਤੇ ਮੈਂ ਸੁਣਿਆ ਹੈ ਕਿ ਸਰਪੰਚ ਬਹੁਤ ਹੀ ਦਿਆਲੂ ਇਨਸਾਨ ਹੈ, ਉਹ ਗਰੀਬਾਂ ਦੀ ਮਦਦ ਕਰਦਾ ਹੈ, ਉਹਨਾਂ ਨੂੰ ਸਹਾਰਾ ਦਿੰਦਾ ਹੈ। ਕਿਰਪਾ ਕਰਕੇ ਮੈਨੂੰ ਉਸ ਦੇ ਘਰ ਦਾ ਪਤਾ ਦੱਸ ਦਿਓ। ਉਸ ਔਰਤ ਨੇ ਇੱਕ ਮੁੰਡੇ ਨੂੰ ਮੇਰੇ ਨਾਲ ਭੇਜਿਆ ਤੇ ਉਹ ਮੈਨੂੰ ਸਰਪੰਚ ਦੇ ਘਰ ਦੇ ਸਾਹਮਣੇ ਛੱਡ ਕੇ ਚਲਾ ਗਿਆ। ਉਹ ਘਰ ਘੱਟ ਤੇ ਮਹਿਲ ਜ਼ਿਆਦਾ ਲੱਗਦਾ ਸੀ। ਮੈਂ ਉਸ ਮਹਿਲ ਨੂੰ ਇੱਕ ਟੱਕ ਦੇਖਦੀ ਹੀ ਰਹਿ ਗਈ। ਗੇਟ 'ਤੇ ਦੋ ਸਿਕਿਉਰਿਟੀ ਗਾਰਡ ਖੜ੍ਹੇ ਸਨ। ਉਹਨਾਂ ਵਿੱਚੋਂ ਇੱਕ ਮੇਰੇ ਕੋਲ ਆਇਆ ਤੇ ਪੁੱਛਣ ਲੱਗਿਆ ਕਿ ਕੌਣ ਐਂ ਤੂੰ ਤੇ ਇੱਥੇ ਕਿਉਂ ਖੜ੍ਹੀ ਐਂ? ਉਸ ਦੇ ਇਸ ਤਰ੍ਹਾਂ ਪੁੱਛਣ ਨਾਲ ਹੀ ਮੈਨੂੰ ਪਸੀਨਾ ਆਉਣ ਲੱਗਿਆ। ਮੇਰੇ ਹੱਥ ਕੰਬਣ ਲੱਗੇ ਤੇ ਕੰਬਦੀ ਆਵਾਜ਼ ਵਿੱਚ ਕਿਹਾ ਕਿ ਬਾਈ, ਮੈਂ ਸਰਪੰਚ ਨੂੰ ਮਿਲਣਾ ਹੈ। ਸਾਹਿਬ ਨੂੰ ਮਿਲਣਾ ਹੈ? ਕਿਸ ਲਈ? ਕੀ ਕੰਮ ਹੈ? ਭਾਈ, ਮੈਨੂੰ ਕੰਮ ਦੀ ਜ਼ਰੂਰਤ ਹੈ। ਮੈਂ ਖਾਣਾ ਬਹੁਤ ਚੰਗਾ ਬਣਾ ਲੈਂਦੀ ਹਾਂ ਤੇ ਘਰ ਦਾ ਬਾਕੀ ਕੰਮ ਵੀ ਸਾਰਾ ਚੰਗੀ ਤਰੀਕੇ ਨਾਲ ਕਰ ਲੈਂਦੀ ਹਾਂ। ਦੇਖ ਸਾਹਿਬ, ਅਜੇ ਬਾਹਰ ਗਏ ਹਨ, ਤੂੰ ਬਾਅਦ ਵਿੱਚ ਫਿਰ ਕਦੇ ਆਈਂ। ਮੈਂ ਕਿਹਾ, ਮੈਂ ਬਹੁਤ ਦੇਰ ਤੋਂ ਆਈ ਹਾਂ। ਕੁਝ ਦੇਰ ਸੋਚਣ ਤੋਂ ਬਾਅਦ ਉਹ ਕਹਿਣ ਲੱਗਿਆ ਕਿ ਠੀਕ ਹੈ, ਤੂੰ ਅੰਦਰ ਆ ਜਾ। ਉਹ ਮੈਨੂੰ ਅੰਦਰ ਲੈ ਗਿਆ ਤੇ ਵਿਹੜੇ ਵਿੱਚ ਬੈਠਣ ਲਈ ਕਿਹਾ। ਇੱਥੋਂ ਕਿਤੇ ਨਾ ਜਾਈਂ, ਮੈਂ ਅੰਦਰ ਦੇਖ ਕੇ ਆਉਂਦਾ ਹਾਂ। ਫਿਰ ਉਹ ਆਦਮੀ ਅੰਦਰ ਚਲਾ ਗਿਆ। ਮੈਂ ਚੈਨ ਦਾ ਸਾਹ ਲਿਆ ਤੇ ਸਰਪੰਚ ਦੇ ਆਉਣ ਦਾ ਵੇਟ ਕਰਨ ਲੱਗੀ। ਮੈਂ ਉੱਥੇ ਹੀ ਜ਼ਮੀਨ 'ਤੇ ਬੈਠੀ ਇੱਧਰ-ਉੱਧਰ ਦੇਖਣ ਲੱਗੀ ਤੇ ਸੋਚਣ ਲੱਗੀ ਕਿ ਕਿਤੇ ਤੋਂ ਤਾਂ ਮੈਨੂੰ ਮੇਰੀ ਇੱਕ ਹੀ ਬੇਟੀ ਦਿਖ ਜਾਵੇ। 2 ਘੰਟੇ ਤੱਕ ਇੰਤਜ਼ਾਰ ਕੀਤਾ, ਪਰ ਘਰ ਦਾ ਕੋਈ ਇਨਸਾਨ ਨਜ਼ਰ ਨਹੀਂ ਆਇਆ। ਐਨੇ ਨੂੰ ਮੈਨੂੰ ਗੱਡੀ ਦੀ ਆਵਾਜ਼ ਆਈ ਤੇ ਮੈਂ ਤੁਰੰਤ ਉੱਠ ਕੇ ਖੜ੍ਹੀ ਹੋ ਗਈ। ਗੱਡੀ ਦੀ ਆਵਾਜ਼ ਨਾਲ ਤੁਰੰਤ ਗੇਟ ਖੋਲ੍ਹਿਆ ਗਿਆ ਤੇ ਇੱਕ ਵੱਡੀ ਜਿਹੀ ਗੱਡੀ ਅੰਦਰ ਆਈ। ਉਸ ਵਿੱਚੋਂ ਇੱਕ ਆਦਮੀ ਨਿਕਲਿਆ ਜੋ ਕਿ ਸ਼ਾਇਦ ਸਰਪੰਚ ਸੀ। ਉਹ ਤੁਰੰਤ ਘਰ ਦੇ ਅੰਦਰ ਚਲੇ ਗਏ। ਮੈਂ ਵੀ ਉਹਨਾਂ ਦੇ ਪਿੱਛੇ ਹੀ ਜਾ ਰਹੀ ਸੀ ਕਿ ਐਨੇ ਨੂੰ ਉਹਨਾਂ ਸਿਕਿਉਰਿਟੀ ਗਾਰਡਾਂ ਵਿੱਚੋਂ ਇੱਕ ਨੇ ਮੈਨੂੰ ਰੋਕ ਦਿੱਤਾ ਤੇ ਕਿਹਾ ਕਿ ਤੂੰ ਇੱਥੇ ਰੁਕ, ਮੈਂ ਮਾਲਕ ਨੂੰ ਪੁੱਛ ਕੇ ਆਉਂਦਾ ਹਾਂ ਤੇ ਫਿਰ ਤੈਨੂੰ ਦੱਸਦਾ ਹਾਂ। ਮੈਂ ਫਿਰ ਤੋਂ ਉੱਥੇ ਹੀ ਬੈਠ ਗਈ ਤੇ ਉਸ ਆਦਮੀ ਦੇ ਆਉਣ ਦੀ ਰਾਹ ਦੇਖਣ ਲੱਗੀ। ਕੁਝ ਦੇਰ ਬਾਅਦ ਉਹ ਆਦਮੀ ਮੈਨੂੰ ਅੰਦਰ ਲੈ ਕੇ ਜਾਣ ਲਈ ਆਇਆ। ਮੈਂ ਆਪਣੇ ਹੱਥ ਵਿੱਚ ਫੜੀ ਗਠੜੀ ਚੁੱਕੀ ਤੇ ਆਪਣੇ ਦੁਪੱਟੇ ਨਾਲ ਆਪਣਾ ਮੂੰਹ ਢੱਕ ਲਿਆ ਤਾਂ ਕਿ ਮੇਰੀ ਬੇਟੀਆਂ ਮੈਨੂੰ ਪਹਿਚਾਣ ਨਾ ਸਕਣ ਤੇ ਉਹ ਕਿਸ ਹਾਲਤ ਵਿੱਚ ਹਨ ਮੈਂ ਇਹ ਦੇਖ ਸਕਾਂ। ਡਰ ਦੇ ਕਾਰਨ ਮੈਨੂੰ ਘਬਰਾਹਟ ਹੋ ਰਹੀ ਸੀ। ਸਾਹਮਣੇ ਸੋਫੇ 'ਤੇ ਸਰਪੰਚ ਬੈਠੇ ਸਨ। ਮੈਂ ਜਾਂਦੇ ਹੀ ਉਹਨਾਂ ਦੇ ਪੈਰ ਫੜ ਲਏ। ਉਹਨਾਂ ਨੇ ਮੈਨੂੰ ਉੱਠਣ ਲਈ ਕਿਹਾ ਤੇ ਪੁੱਛਣ ਲੱਗੇ ਕਿ ਮੈਂ ਤੇਰੀ ਕੀ ਮਦਦ ਕਰ ਸਕਦਾ ਹਾਂ? ਮਾਲਕ, ਮੈਨੂੰ ਕੰਮ ਦੀ ਜ਼ਰੂਰਤ ਹੈ। ਪਰ ਤੂੰ ਕਿੱਥੋਂ ਆਈ ਐਂ, ਇੱਥੇ ਦੀ ਤਾਂ ਨਹੀਂ ਐਂ? ਮਾਲਕ, ਮੈਂ ਨਾਲ ਦੇ ਪਿੰਡ ਵਿੱਚ ਰਹਿੰਦੀ ਹਾਂ। ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਹੈ। ਪਹਿਲਾਂ ਮੈਂ ਇੱਕ ਘਰ ਵਿੱਚ ਕੰਮ ਕਰਦੀ ਸੀ, ਪਰ ਉਹ ਹੁਣ ਸ਼ਹਿਰ ਚਲੇ ਗਏ ਹਨ। ਹੁਣ ਮੇਰੇ ਕੋਲ ਕੋਈ ਕੰਮ ਨਹੀਂ ਹੈ। ਮੈਂ ਤੁਹਾਡੇ ਬਾਰੇ ਬਹੁਤ ਸੁਣਿਆ ਹੈ। ਮੈਂ ਬਹੁਤ ਚੰਗਾ ਖਾਣਾ ਬਣਾ ਲੈਂਦੀ ਹਾਂ ਤੇ ਘਰ ਦੇ ਸਾਰੇ ਕੰਮ ਵੀ ਕਰ ਲੈਂਦੀ ਹਾਂ। ਤੁਹਾਡਾ ਬਹੁਤ ਅਹਿਸਾਨ ਹੋਵੇਗਾ ਜੇ ਤੁਸੀਂ ਮੈਨੂੰ ਕੋਈ ਕੰਮ ਦੇ ਦੇਵੋ ਤਾਂ। ਬਹੁਤ ਸੋਚਣ ਤੋਂ ਬਾਅਦ ਉਹ ਕਹਿਣ ਲੱਗੇ ਕਿ ਇੱਕ ਕੰਮ ਕਰ, ਇਹ ਕੁਝ ਪੈਸੇ ਤੂੰ ਰੱਖ ਲੈ, ਕਿਉਂਕਿ ਪਹਿਲਾਂ ਹੀ ਮੇਰੇ ਘਰ ਕਾਫੀ ਨੌਕਰ ਹਨ। ਨਹੀਂ ਮਾਲਕ, ਮੈਂ ਇਹ ਮੁਫਤ ਦੇ ਪੈਸੇ ਨਹੀਂ ਲੈ ਸਕਦੀ। ਫਿਰ ਸਰਪੰਚ ਨੇ ਇੱਕ ਔਰਤ ਨੂੰ ਆਵਾਜ਼ ਲਗਾਈ। ਜਦ ਉਹ ਔਰਤ ਆਈ ਤਾਂ ਸਰਪੰਚ ਕਹਿਣ ਲੱਗੇ ਕਿ ਅੱਜ ਤੋਂ ਤੂੰ ਖਾਣੇ ਦੀ ਸਾਰੀ ਜ਼ਿੰਮੇਵਾਰੀ ਦੇਖੇਂਗੀ ਤੇ ਇਹ ਸਾਰੀ ਸਾਫ਼ ਸਫਾਈ ਕਰੇਗੀ। ਬਾਕੀ ਸਭ ਤੂੰ ਇਸ ਨੂੰ ਚੰਗੀ ਤਰ੍ਹਾਂ ਸਮਝਾ ਦਈਂ। ਮਾਲਕ, ਬਹੁਤ ਬਹੁਤ ਧੰਨਵਾਦ ਤੁਹਾਡਾ। ਉਹ ਔਰਤ ਮੈਨੂੰ ਆਪਣੇ ਨਾਲ ਲੈ ਗਈ ਤੇ ਸਾਰਾ ਕੰਮ ਸਮਝਾਉਣ ਲੱਗੀ। ਉਸ ਦਿਨ ਮੈਂ ਕੋਈ ਕੰਮ ਨਹੀਂ ਕੀਤਾ ਕਿਉਂਕਿ ਉਸ ਦਿਨ ਮੇਰਾ ਪਹਿਲਾ ਦਿਨ ਸੀ। ਉਸ ਨੇ ਮੈਨੂੰ ਸਾਰਾ ਕੰਮ ਸਮਝਾਉਣ ਤੋਂ ਬਾਅਦ ਮੇਰਾ ਕਮਰਾ ਦਿਖਾਇਆ, ਜਿਹੜੇ ਸਿਰਫ ਨੌਕਰਾਂ ਲਈ ਹੀ ਬਣਾਏ ਗਏ ਸਨ ਤੇ ਉੱਥੇ ਸਾਰੀਆਂ ਸੁੱਖ ਸਹੂਲਤਾਂ ਵੀ ਸਨ। ਇਹ ਸਭ ਸਰਪੰਚ ਦੇ ਇੱਕ ਚੰਗੇ ਇਨਸਾਨ ਹੋਣ ਦੇ ਸਬੂਤ ਸਨ। ਦੂਜੇ ਦਿਨ ਮੈਨੂੰ ਸਵੇਰੇ ਸਵੇਰੇ ਪੂਜਾ ਦੇ ਵਕਤ ਉਠਾਇਆ ਗਿਆ। ਉਹ ਉਸ ਘਰ ਦੀ ਪੁਰਾਣੀ ਨੌਕਰਾਣੀ ਸੀ। ਮੈਂ ਸਭ ਤੋਂ ਪਹਿਲਾਂ ਉੱਠ ਕੇ ਇਹੀ ਪ੍ਰਾਰਥਨਾ ਕੀਤੀ ਕਿ ਮੈਂ ਆਪਣੀ ਬੇਟੀਆਂ ਨੂੰ ਮਿਲ ਸਕਾਂ। ਉਸ ਤੋਂ ਬਾਅਦ ਮੈਂ ਆਪਣੇ ਕੰਮ ਲੱਗ ਗਈ। ਸਭ ਦੇ ਕਮਰਿਆਂ ਦੀ ਸਾਫ਼ ਸਫਾਈ ਕਰਨ ਤੋਂ ਬਾਅਦ ਜਦ ਮੈਂ ਆਖਰੀ ਕਮਰੇ ਵਿੱਚ ਪਹੁੰਚੀ ਤਾਂ ਪਿੱਛੇ ਤੋਂ ਮੈਨੂੰ ਨੇਹਾ ਨੇ ਆਵਾਜ਼ ਦਿੱਤੀ ਕਿ ਉੱਥੇ ਨਾ ਜਾਈਂ। ਕਿਉਂ?
ਉੱਥੇ ਜਾਣ ਦੀ ਇਜਾਜ਼ਤ ਕਿਸੇ ਨੂੰ ਵੀ ਨਹੀਂ ਹੈ। ਪਰ ਕਿਉਂ? ਮੈਂ ਪੁੱਛਿਆ ਤਾਂ ਉਹ ਕਹਿਣ ਲੱਗੀ ਕਿ ਤੂੰ ਅਜੇ ਨਵੀਂ ਐ, ਹੌਲੀ-ਹੌਲੀ ਸਭ ਸਮਝ ਜਾਵੇਂਗੀ। ਹੁਣ ਬਾਕੀ ਸਾਫ਼-ਸਫਾਈ ਪੂਰੀ ਕਰ ਲੈ, ਉੱਥੇ ਨਾ ਜਾਣ ਦਾ ਆਦੇਸ਼ ਮਾਲਕ ਦਾ ਹੈ। ਮੇਰਾ ਕੰਮ ਹੋ ਜਾਣ ਤੋਂ ਬਾਅਦ ਮੈਂ ਨੇਹਾ ਦੀ ਖਾਣਾ ਬਣਾਉਣ ਵਿੱਚ ਮਦਦ ਕਰਨ ਲੱਗੀ। ਮੇਰੀ ਨਜ਼ਰ ਬਾਰ-ਬਾਰ ਆਪਣੀ ਬੇਟੀਆਂ ਨੂੰ ਲੱਭ ਰਹੀ ਸੀ। ਕੁਝ ਦੇਰ ਬਾਅਦ ਮੈਨੂੰ ਮੇਰੀ ਬੇਟੀਆਂ ਦੀ ਆਵਾਜ਼ ਆਈ। ਦੇਖਿਆ ਤਾਂ ਉਹ ਸਾਰੀਆਂ ਆਈਆਂ ਤੇ ਸਰਪੰਚ ਦੇ ਪੈਰ ਛੂਹ ਕੇ ਉਸ ਦਾ ਆਸ਼ੀਰਵਾਦ ਲਿਆ। ਫਿਰ ਉਹ ਸਾਰੇ ਜਣੇ ਖਾਣਾ ਖਾਣ ਲੱਗੇ। ਖਾਣਾ ਖਾਣ ਤੋਂ ਬਾਅਦ ਜਦ ਸਾਰੇ ਉੱਥੋਂ ਜਾਣ ਲੱਗੇ ਤਾਂ ਮੈਨੂੰ ਮੇਰੀ ਦੋ ਬੇਟੀਆਂ ਦੇ ਪੈਰ ਦਿਖੇ। ਉਹਨਾਂ ਨੂੰ ਦੇਖ ਕੇ ਮੇਰੀ ਮਮਤਾ ਤੜਫ ਉੱਠੀ, ਪਰ ਮੈਂ ਉਹਨਾਂ ਨੂੰ ਪੁੱਛ ਨਹੀਂ ਸਕਦੀ ਸੀ ਕਿ ਉਹਨਾਂ ਦੇ ਪੈਰਾਂ ਦੀ ਇਹ ਹਾਲਤ ਕਿਵੇਂ ਹੋਈ। ਵੈਸੇ ਤਾਂ ਸਰਪੰਚ ਬਹੁਤ ਚੰਗਾ ਹੋਣ ਦਾ ਦਿਖਾਵਾ ਕਰਦਾ ਹੈ, ਪਰ ਲੱਗਦਾ ਹੈ ਕਿ ਉਹ ਹੁਣ ਵੀ ਕਰੂਰ ਹੈ, ਜਿਵੇਂ ਉਹ ਪਹਿਲਾਂ ਸੀ। ਜਦ ਮੈਂ ਆਪਣੇ ਕਮਰੇ ਵਿੱਚ ਆਈ ਤਾਂ ਨੇਹਾ ਨੂੰ ਕਿਹਾ ਕਿ ਮੈਂ ਤੈਨੂੰ ਇੱਕ ਗੱਲ ਪੁੱਛਾਂ? ਹਾਂ ਪੁੱਛ, ਮੈਂ ਕਿਹਾ। ਉਹ ਖਾਣੇ ਦੀ ਟੇਬਲ 'ਤੇ ਲੜਕੀਆਂ ਕੌਣ ਸਨ? ਉਹ ਮਾਲਕ ਦੀਆਂ ਬੇਟੀਆਂ ਸਨ, ਮੈਂ ਕਿਹਾ। ਤਾਂ ਉਹਨਾਂ ਦੇ ਪੈਰਾਂ ਦੀ ਇਹ ਹਾਲਤ ਕਿਉਂ? ਉਹ ਥੋੜ੍ਹੀ ਘਬਰਾ ਗਈ ਤੇ ਕਹਿਣ ਲੱਗੀ, ਮੈਨੂੰ ਥੋੜ੍ਹਾ ਕੰਮ ਹੈ, ਮੈਂ ਆ ਕੇ ਦੱਸਦੀ ਹਾਂ, ਹੁਣ ਤੂੰ ਆਰਾਮ ਕਰ। ਪਰ ਮੈਨੂੰ ਕਿਵੇਂ ਆਰਾਮ ਮਿਲ ਸਕਦਾ ਸੀ? ਮੈਂ ਮਾਂ ਹਾਂ ਉਹਨਾਂ ਦੀ। ਉਹਨਾਂ ਦੀ ਇਹ ਹਾਲਤ ਦੇਖ ਕੇ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ। ਸਾਰੀ ਰਾਤ ਮੈਂ ਰੋਂਦੀ ਰਹੀ। ਦੂਜੇ ਦਿਨ ਸਵੇਰੇ ਉੱਠੀ ਤੇ ਜਦ ਕੰਮ ਕਰਨ ਲਈ ਗਈ ਤਾਂ ਦੇਖਿਆ ਮੇਰੀਆਂ ਚਾਰੇ ਬੇਟੀਆਂ ਸੋਫੇ 'ਤੇ ਬੈਠੀਆਂ ਗੱਲਾਂ ਕਰਦੀਆਂ ਹੋਈਆਂ ਹੱਸ ਰਹੀਆਂ ਸਨ। ਐਨੇ ਨੂੰ ਸਰਪੰਚ ਉੱਥੇ ਆਇਆ ਤੇ ਕਹਿਣ ਲੱਗਿਆ ਕਿ ਤੁਸੀਂ ਸਾਰੀਆਂ ਇੱਥੇ ਕੀ ਕਰ ਰਹੀਆਂ ਹੋ? ਚਲੋ ਆਪਣੇ ਕਮਰੇ ਵਿੱਚ ਜਾਓ ਤੇ ਜਿਹੜਾ ਕੰਮ ਤੁਹਾਨੂੰ ਦਿੱਤਾ ਹੈ ਉਸ ਵਿੱਚ ਬਿਲਕੁਲ ਵੀ ਅਣਗਹਿਲੀ ਨਹੀਂ ਹੋਣੀ ਚਾਹੀਦੀ। ਐਨਾ ਕਹਿੰਦੇ ਹੀ ਉਹ ਸਾਰੀਆਂ ਉੱਠ ਕੇ ਉਸ ਕਮਰੇ ਵਿੱਚ ਚਲੇ ਗਈਆਂ, ਜਿਸ ਕਮਰੇ ਵਿੱਚ ਨੇਹਾ ਨੇ ਮੈਨੂੰ ਜਾਣ ਤੋਂ ਮਨ੍ਹਾ ਕੀਤਾ ਸੀ। ਪਰ ਮੈਂ ਵੀ ਠਾਣ ਲਿਆ ਸੀ ਕਿ ਸੱਚਾਈ ਮੈਂ ਜਾਣ ਕੇ ਰਹਾਂਗੀ ਕਿ ਆਖਿਰ ਗੱਲ ਕੀ ਹੈ ਤੇ ਮੇਰੀਆਂ ਬੱਚੀਆਂ ਦੇ ਪੈਰ ਇਸ ਤਰ੍ਹਾਂ ਕਿਉਂ ਹਨ, ਉਹਨਾਂ ਨੂੰ ਕਿਉਂ ਇੰਨਾ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹ ਸਿਰਫ ਖਾਣ ਲਈ ਹੀ ਨੀਚੇ ਆਉਂਦੀਆਂ ਤੇ ਫਿਰ ਤੋਂ ਉਸੇ ਕਮਰੇ ਵਿੱਚ ਚਲੇ ਜਾਂਦੀਆਂ ਸਨ। ਇੱਧਰ ਮੈਂ ਕਿਸੇ ਨੂੰ ਦੱਸ ਵੀ ਨਹੀਂ ਸਕਦੀ ਸੀ ਕਿ ਮੈਂ ਉਹਨਾਂ ਦੀ ਮਾਂ ਹਾਂ, ਨਹੀਂ ਤਾਂ ਕੀ ਪਤਾ ਸਰਪੰਚ ਮੈਨੂੰ ਇੱਥੇ ਰਹਿਣ ਹੀ ਨਾ ਦਿੰਦਾ। ਇੱਕ ਦਿਨ ਪੂਰੇ ਬੰਗਲੇ ਦੀ ਸਾਫ਼-ਸਫਾਈ ਹੋ ਗਈ ਤੇ ਮੈਂ ਉਸ ਕਮਰੇ ਵੱਲ ਵਧੀ। ਮੈਂ ਸਾਰੇ ਪਾਸੇ ਦੇਖ ਲਿਆ ਕਿ ਕੋਈ ਮੈਨੂੰ ਦੇਖ ਤਾਂ ਨਹੀਂ ਰਿਹਾ। ਜਦ ਮੈਨੂੰ ਲੱਗਿਆ ਕਿ ਮੇਰੇ ਆਸ-ਪਾਸ ਕੋਈ ਨਹੀਂ ਹੈ ਤਾਂ ਮੈਂ ਹਿੰਮਤ ਕਰਕੇ ਉਸ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਦਾ ਦ੍ਰਿਸ਼ ਦੇਖ ਕੇ ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਮੈਂ ਦੱਸ ਨਹੀਂ ਸਕਦੀ ਕਿ ਮੇਰੀ ਕੀ ਹਾਲਤ ਹੋਈ। ਐਨੇ ਨੂੰ ਮੈਨੂੰ ਪਿੱਛੇ ਤੋਂ ਕਿਸੇ ਨੇ ਹਾਕ ਮਾਰੀ ਤੇ ਕਿਹਾ ਕਿ ਤੇਰੀ ਹਿੰਮਤ ਕਿਵੇਂ ਹੋਈ ਉੱਥੇ ਜਾਣ ਦੀ? ਮੈਂ ਤੁਰੰਤ ਹੀ ਦਰਵਾਜ਼ਾ ਫਿਰ ਤੋਂ ਲਗਾ ਦਿੱਤਾ ਤੇ ਕਿਹਾ, ਸਾਹਿਬ, ਪੂਰਾ ਘਰ ਸਾਫ਼ ਹੋ ਗਿਆ ਸੀ, ਬਸ ਇਹੀ ਕਮਰਾ ਰਹਿ ਗਿਆ ਸੀ ਤਾਂ ਸੋਚਿਆ ਕਿ ਇਸ ਦੀ ਵੀ ਸਾਫ਼-ਸਫਾਈ ਕਰ ਦਵਾਂ। ਸਰਪੰਚ ਗੁੱਸੇ ਨਾਲ ਕਹਿਣ ਲੱਗਿਆ ਕਿ ਖ਼ਬਰਦਾਰ, ਜੇ ਅੱਜ ਤੋਂ ਬਾਅਦ ਤੂੰ ਮੈਨੂੰ ਇੱਥੇ ਦਿਖੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਹੁਣ ਜਾ ਇੱਥੋਂ, ਆਪਣਾ ਕੰਮ ਕਰ। ਮੈਂ ਰੋਂਦੇ ਹੋਏ ਉੱਥੋਂ ਆ ਗਈ। ਨੇਹਾ ਨੇ ਵੀ ਇਹ ਸਭ ਦੇਖ ਲਿਆ ਸੀ ਤੇ ਕਹਿਣ ਲੱਗੀ ਕਿ ਮੈਂ ਤੈਨੂੰ ਮਨ੍ਹਾ ਕੀਤਾ ਸੀ ਉੱਥੇ ਜਾਣ ਲਈ। ਐਸੇ ਗਲਤੀ ਦੀ ਵਜ੍ਹਾ ਨਾਲ ਮਾਲਕ ਨੇ ਕਈ ਨੌਕਰਾਂ ਨੂੰ ਕੰਮ ਤੋਂ ਕੱਢ ਦਿੱਤਾ ਸੀ, ਸ਼ਾਇਦ ਤੈਨੂੰ ਵੀ ਕੱਢ ਦੇਣ। ਨੇਹਾ, ਰੱਬ ਦੇ ਵਾਸਤੇ ਅਜਿਹਾ ਨਾ ਹੋਣ ਦਈਂ, ਕੋਈ ਤਾਂ ਰਸਤਾ ਹੋਵੇਗਾ। ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਹੈ, ਮੈਂ ਕਿੱਥੇ ਜਾਵਾਂਗੀ? ਨੇਹਾ ਕਹਿਣ ਲੱਗੀ, ਮੈਂ ਕੀ ਕਰ ਸਕਦੀ ਹਾਂ, ਮੈਂ ਵੀ ਤਾਂ ਇੱਕ ਨੌਕਰ ਹੀ ਹਾਂ, ਮੇਰੀ ਕੀ ਹੈਸੀਅਤ ਹੈ। ਐਨੇ ਨੂੰ ਸਰਪੰਚ ਨੀਚੇ ਆ ਗਏ। ਮੈਂ ਉਹਨਾਂ ਦੇ ਪੈਰ ਫੜ ਲਏ ਤੇ ਕਿਹਾ ਕਿ ਮਾਲਕ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਅੱਗੇ ਤੋਂ ਅਜਿਹਾ ਕੁਝ ਵੀ ਨਹੀਂ ਹੋਵੇਗਾ, ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਹੈ। ਉਹ ਕਹਿਣ ਲੱਗੇ, ਅੱਛਾ ਠੀਕ ਹੈ, ਠੀਕ ਹੈ, ਪਰ ਧਿਆਨ ਰਹੇ ਕਿ ਅੱਗੇ ਤੋਂ ਅਜਿਹਾ ਫਿਰ ਕਦੇ ਨਾ ਹੋਵੇ। ਇੰਨਾ ਕਹਿ ਕੇ ਸਰਪੰਚ ਉੱਥੋਂ ਚਲੇ ਗਏ। ਦੂਜੇ ਦਿਨ ਬੰਗਲੇ ਨੂੰ ਰੰਗ ਬਰੰਗੇ ਫੁੱਲਾਂ ਨਾਲ ਸਜਾਇਆ ਗਿਆ। ਨੇਹਾ ਮੈਨੂੰ ਕਹਿਣ ਲੱਗੀ ਕਿ ਅੱਜ ਪੂਰੇ ਘਰ ਦੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰੀਂ, ਫਿਰ ਮੇਰੇ ਖਾਣਾ ਬਣਾਉਣ ਵਿੱਚ ਵੀ ਮਦਦ ਕਰੀਂ, ਕਿਉਂਕਿ ਅੱਜ ਜ਼ਿਆਦਾ ਲੋਕਾਂ ਦਾ ਖਾਣਾ ਬਣਨਾ ਹੈ। ਮੈਂ ਪੂਰੇ ਘਰ ਦੀ ਸਫਾਈ ਕੀਤੀ ਤੇ ਰਸੋਈ ਵਿੱਚ ਪਹੁੰਚ ਗਈ। ਮੈਂ ਨੇਹਾ ਨੂੰ ਪੁੱਛਿਆ ਕਿ ਇਹ ਸਭ ਤਿਆਰੀ ਕਿਸ ਲਈ ਚੱਲ ਰਹੀ ਹੈ, ਤਾਂ ਉਹ ਕਹਿਣ ਲੱਗੀ ਕਿ ਅੱਜ ਸਾਹਿਬ ਦੇ ਚਾਰੇ ਬੇਟੇ ਆ ਰਹੇ ਹਨ, ਜਿਹੜੇ ਪੜ੍ਹਨ ਲਈ ਬਾਹਰ ਗਏ ਸਨ। ਬਸ ਇਸੇ ਖੁਸ਼ੀ ਵਿੱਚ ਸਾਰੀ ਸਜਾਵਟ ਕਰਾਈ ਜਾ ਰਹੀ ਹੈ। ਸਾਹਿਬ ਦੀ ਇੱਛਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਅੱਛਾ ਇੱਕ ਕੰਮ ਕਰ, ਪਹਿਲਾਂ ਤਾਂ ਇਹ ਘੁੰਡ ਆਪਣੇ ਚਿਹਰੇ ਉੱਤੋਂ ਹਟਾ ਤੇ ਜਲਦੀ-ਜਲਦੀ ਮੇਰੇ ਨਾਲ ਕੰਮ ਕਰਾ, ਤੇ ਵੈਸੇ ਵੀ ਮੇਰੇ ਸਿਵਾ ਇੱਥੇ ਹੋਰ ਕੌਣ ਹੈ। ਐਨੇ ਨੂੰ ਗੱਡੀ ਦਾ ਹਾਰਨ ਵੱਜਿਆ। ਨੇਹਾ ਨੇ ਤੁਰੰਤ ਹੀ ਪਾਣੀ ਦੇ ਗਲਾਸ ਦੀ ਟਰੇ ਤੇ ਜੂਸ ਦੀ ਟਰੇ ਤੇ ਬਾਕੀ ਦੀਆਂ ਚੀਜ਼ਾਂ ਰੱਖੀਆਂ ਤੇ ਅਸੀਂ ਹਾਲ ਵਿੱਚ ਪਹੁੰਚੀਆਂ। ਦੇਖਿਆ ਤਾਂ ਉਹ ਚਾਰੇ ਸੋਫੇ 'ਤੇ ਬੈਠੇ ਸੀ ਤੇ ਸਾਨੂੰ ਦੇਖ ਕੇ ਨਮਸਤੇ ਕੀਤੀ। ਮੈਂ ਸੋਚਿਆ ਕਿ ਸਰਪੰਚ ਨੇ ਆਪਣੇ ਬੇਟਿਆਂ ਨੂੰ ਕਿੰਨੇ ਚੰਗੇ ਸੰਸਕਾਰ ਦਿੱਤੇ ਹਨ, ਨਹੀਂ ਤਾਂ ਨੌਕਰਾਂ ਨੂੰ ਕੌਣ ਨਮਸਤੇ ਕਰਦਾ ਹੈ। ਫਿਰ ਸਾਨੂੰ ਜਲਦੀ ਖਾਣਾ ਬਣਾਉਣ ਲਈ ਕਿਹਾ ਗਿਆ। ਅੱਜ ਟੇਬਲ 'ਤੇ ਸਰਪੰਚ ਤੇ ਉਸ ਦੇ ਬੇਟੇ ਖਾਣਾ ਖਾ ਰਹੇ ਸਨ, ਪਰ ਮੇਰੀ ਬੇਟੀਆਂ ਨਹੀਂ ਸਨ। ਇਸੇ ਗੱਲ ਦਾ ਮੈਨੂੰ ਬੁਰਾ ਲੱਗ ਰਿਹਾ ਸੀ ਤੇ ਮੈਂ ਬੇਚੈਨ ਜਿਹੀ ਹੋ ਗਈ ਸੀ। ਮੈਂ ਸੋਚ ਲਿਆ ਸੀ ਕਿ ਅੱਜ ਰਾਤ ਮੈਂ ਉਸ ਕਮਰੇ ਵਿੱਚ ਜ਼ਰੂਰ ਜਾਵਾਂਗੀ। ਚਾਹੇ ਮੇਰੀ ਨੌਕਰੀ ਚਲੀ ਜਾਵੇ ਤਾਂ ਵੀ ਕੋਈ ਗੱਲ ਨਹੀਂ, ਮੈਂ ਇੱਥੇ ਆਪਣੀ ਬੇਟੀਆਂ ਲਈ ਹੀ ਤਾਂ ਆਈ ਹਾਂ। ਸਰਪੰਚ ਦੇ ਬੇਟਿਆਂ ਨੇ ਖਾਣੇ ਦੀ ਬਹੁਤ ਤਾਰੀਫ਼ ਕੀਤੀ। ਸਰਪੰਚ ਕਹਿਣ ਲੱਗੇ ਕਿ ਅੱਜ ਮੇਰੇ ਬੇਟੇ ਇੰਨੇ ਸਮੇਂ ਬਾਅਦ ਘਰ ਆਏ ਹਨ ਤੇ ਤੁਸੀਂ ਦੋਨਾਂ ਨੇ ਇੰਨਾ ਵਧੀਆ ਖਾਣਾ ਬਣਾ ਕੇ ਸਾਡਾ ਦਿਲ ਜਿੱਤ ਲਿਆ। ਮੰਗੋ ਜੋ ਅੱਜ ਤੁਸੀਂ ਮੰਗਣਾ ਹੈ। ਨੇਹਾ ਨੇ ਤਾਂ ਕੁਝ ਨਹੀਂ ਕਿਹਾ, ਪਰ ਮੇਰੇ ਤੋਂ ਰਿਹਾ ਨਾ ਗਿਆ। ਮੈਂ ਕਿਹਾ, ਸਾਹਿਬ, ਮੈਨੂੰ ਤੁਹਾਡੇ ਕੋਲੋਂ ਕੁਝ ਚਾਹੀਦਾ ਹੈ। ਮੈਨੂੰ ਆਸ ਹੈ ਕਿ ਤੁਸੀਂ ਮੈਨੂੰ ਖਾਲੀ ਹੱਥ ਨਹੀਂ ਭੇਜੋਗੇ। ਉਹ ਕਹਿਣ ਲੱਗੇ, ਬੋਲ ਕੀ ਚਾਹੀਦਾ ਹੈ ਤੈਨੂੰ? ਮੈਂ ਆਪਣਾ ਚੁੰਨੀ ਦਾ ਪੱਲਾ ਅੱਗੇ ਕੀਤਾ ਤੇ ਕਿਹਾ, ਮੈਨੂੰ ਮੇਰੀਆਂ ਬੇਟੀਆਂ ਵਾਪਸ ਕਰ ਦਿਓ। ਤੂੰ ਕਿਹੜੀਆਂ ਕੁੜੀਆਂ ਦੇ ਬਾਰੇ ਬੋਲ ਰਹੀ ਐਂ? ਮਾਲਕ ਰਾਜੀਵ ਮੇਰਾ ਪਤੀ ਹੈ, ਜਿਸ ਨੇ ਪੈਸੇ ਦੇ ਖਾਤਰ ਮੇਰੀਆਂ ਬੇਟੀਆਂ ਤੁਹਾਨੂੰ ਵੇਚ ਦਿੱਤੀਆਂ।
ਤੇ ਤੁਸੀਂ ਉਸ ਨੂੰ ਕਾਫ਼ੀ ਮੋਟੀ ਰਕਮ ਵੀ ਦਿੱਤੀ ਸੀ। ਸਾਹਿਬ, ਮੈਂ ਸੁਣਿਆ ਸੀ ਕਿ ਮੇਰੀਆਂ ਬੇਟੀਆਂ ਇੱਥੇ ਬਹੁਤ ਹੀ ਐਸ਼ੋ-ਆਰਾਮ ਨਾਲ ਰਹਿ ਰਹੀਆਂ ਹਨ ਤੇ ਨਾਲ ਹੀ ਇਹ ਵੀ ਕਿ ਤੁਸੀਂ ਬਹੁਤ ਦਿਆਲੂ ਹੋ। ਪਰ ਜਦ ਮੈਂ ਆਪਣੀ ਬੱਚੀਆਂ ਦੇ ਪੈਰਾਂ 'ਤੇ ਛਾਲੇ ਦੇਖੇ, ਜਿਨ੍ਹਾਂ ਵਿੱਚ ਪਾਣੀ ਵੀ ਭਰਿਆ ਹੋਇਆ ਸੀ, ਤਾਂ ਮੇਰੀ ਰੂਹ ਕੰਬ ਗਈ। ਮੈਂ ਇੱਥੇ ਆਪਣੀ ਬੇਟੀਆਂ ਨੂੰ ਮਿਲਣ ਆਈ ਸੀ, ਪਰ ਹੁਣ ਮੈਂ ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਣਾ ਚਾਹੁੰਦੀ ਹਾਂ। ਸਰਪੰਚ ਦੇ ਬੇਟੇ ਵੀ ਉਸ ਵੱਲ ਦੇਖਣ ਲੱਗੇ। ਐਨੇ ਨੂੰ ਮੇਰੀ ਇੱਕ ਬੇਟੀ ਦੌੜੀ-ਦੌੜੀ ਨੀਚੇ ਆਈ ਤੇ ਕਹਿਣ ਲੱਗੀ, "ਸਾਹਿਬ, ਜਲਦੀ ਚੱਲੋ, ਮਾਲਕਣ ਨੂੰ ਹੋਸ਼ ਆ ਗਿਆ ਹੈ।" ਇਹ ਸੁਣ ਕੇ ਸਾਹਿਬ ਬਹੁਤ ਖੁਸ਼ ਹੋਏ, ਪਰ ਅਗਲੇ ਹੀ ਪਲ ਮੈਨੂੰ ਕਹਿਣ ਲੱਗੇ ਕਿ ਤੂੰ ਚੱਲ ਉੱਪਰ ਸਾਡੇ ਨਾਲ ਤੇ ਦੇਖ ਕਿ ਤੇਰੀ ਬੇਟੀਆਂ ਦੀ ਕੀ ਹਾਲਤ ਹੈ। ਅਸੀਂ ਸਾਰੇ ਉੱਪਰ ਚਲੇ ਗਏ। ਉਸ ਦਿਨ ਜਦ ਮੈਂ ਚੁੱਪਚਾਪ ਕਮਰਾ ਖੋਲ੍ਹਿਆ ਸੀ ਤਾਂ ਮੈਨੂੰ ਸਿਵਾਏ ਮਸ਼ੀਨਾਂ ਦੇ ਕੁਝ ਨਜ਼ਰ ਨਹੀਂ ਆਇਆ ਸੀ। ਜਿਸ ਤਰ੍ਹਾਂ ਹਸਪਤਾਲ ਵਿੱਚ ਮਸ਼ੀਨਾਂ ਇਸਤੇਮਾਲ ਕੀਤੀਆਂ ਜਾਂਦੀਆਂ ਹਨ ਕਿਸੇ ਮਰੀਜ਼ ਦੇ ਲਈ, ਬਿਲਕੁਲ ਉਵੇਂ ਹੀ। ਤੇ ਦੂਜੇ ਪਾਸੇ ਮੇਰੀਆਂ ਬੇਟੀਆਂ ਆਰਾਮ ਸੋਫੇ 'ਤੇ ਨਵੇਂ-ਨਵੇਂ ਕੱਪੜੇ ਪਾਈ ਬੈਠੀਆਂ ਸਨ। ਫਿਰ ਜਦੋਂ ਅੱਜ ਮੈਂ ਉਹਨਾਂ ਦੇ ਪੈਰਾਂ ਵੱਲ ਦੇਖਿਆ ਤਾਂ ਉਹ ਸਾਰੇ ਛਾਲੇ ਠੀਕ ਹੋ ਗਏ ਸਨ। ਮੇਰੀਆਂ ਬੇਟੀਆਂ ਸਰਪੰਚ ਦੀ ਪਤਨੀ ਦੇ ਸਿਰਹਾਣੇ ਖੜ੍ਹੀਆਂ ਸਨ। ਉੱਥੇ ਇੱਕ ਡਾਕਟਰ ਵੀ ਸੀ ਜੋ ਕਹਿਣ ਲੱਗਿਆ ਕਿ ਹੁਣ ਤੁਹਾਡੀ ਪਤਨੀ ਖ਼ਤਰੇ ਤੋਂ ਬਾਹਰ ਹੈ, ਇਹ ਹੁਣ ਪੂਰੇ ਤਰੀਕੇ ਨਾਲ ਠੀਕ ਹੈ। ਸਰਪੰਚ ਕਹਿਣ ਲੱਗਿਆ ਕਿ ਇਹ ਸਭ ਇਹਨਾਂ ਬੱਚੀਆਂ ਦੇ ਕਾਰਨ ਸੰਭਵ ਹੋਇਆ ਹੈ, ਜਿਹੜੀਆਂ ਦਿਨ ਰਾਤ ਇਸ ਦੀ ਸੇਵਾ ਵਿੱਚ ਲੱਗੀਆਂ ਹੋਈਆਂ ਸਨ। ਜਦ ਤੋਂ ਇਹ ਸਭ ਆਈਆਂ, ਮੈਨੂੰ ਆਪਣੀ ਪਤਨੀ ਦਾ ਕੁਝ ਵੀ ਦੇਖਣਾ ਨਹੀਂ ਪਿਆ ਤੇ ਡਾਕਟਰ ਸਾਹਿਬ, ਤੁਹਾਨੂੰ ਵੀ ਇਹਨਾਂ ਨੇ ਹੀ ਫੋਨ ਕੀਤਾ ਸੀ। ਡਾਕਟਰ ਸਾਹਿਬ ਦਵਾਈ ਲਿਖ ਕੇ ਚਲੇ ਗਏ। ਜਦ ਮੈਂ ਆਪਣਾ ਘੁੰਡ ਚੁੱਕਿਆ ਤਾਂ ਮੇਰੀ ਬੇਟੀਆਂ ਮੈਨੂੰ ਉੱਥੇ ਦੇਖ ਕੇ ਹੈਰਾਨ ਹੋ ਗਈਆਂ ਤੇ ਉਸੇ ਵਕਤ ਮੇਰੇ ਗਲੇ ਲੱਗ ਗਈਆਂ। ਸਰਪੰਚ ਨੇ ਉਹਨਾਂ ਦੇ ਸਿਰ 'ਤੇ ਮਮਤਾ ਭਰਿਆ ਹੱਥ ਫੇਰਿਆ ਤੇ ਕਿਹਾ ਕਿ ਹੁਣ ਤੂੰ ਜੋ ਵੀ ਕੁਝ ਪੁੱਛਣਾ ਹੈ ਆਪਣੀ ਬੇਟੀਆਂ ਤੋਂ ਹੀ ਪੁੱਛ ਲੈ ਕਿ ਅਸੀਂ ਨੇ ਇਹਨਾਂ 'ਤੇ ਅੱਤਿਆਚਾਰ ਕੀਤਾ ਹੈ ਜਾਂ ਨਹੀਂ। ਨਹੀਂ ਮਾਂ, ਅਸੀਂ ਤਾਂ ਇੱਥੇ ਬਹੁਤ ਹੀ ਆਰਾਮ ਨਾਲ ਰਹਿ ਰਹੀਆਂ ਹਾਂ ਤੇ ਆਪਣੀ ਪੜ੍ਹਾਈ ਵੀ ਪੂਰੀ ਕਰ ਰਹੀਆਂ ਹਾਂ। ਮਾਲਕਣ ਦਾ ਧਿਆਨ ਰੱਖਣਾ ਹੀ ਸਾਡਾ ਕੰਮ ਸੀ। ਸਾਨੂੰ ਇਸ ਕਮਰੇ ਵਿੱਚ ਹੀ ਸਭ ਕੁਝ ਮਿਲਦਾ ਸੀ, ਸਾਨੂੰ ਕਿਤੇ ਜਾਣਾ ਨਹੀਂ ਪੈਂਦਾ ਸੀ। ਸਾਹਿਬ ਤਾਂ ਸਾਨੂੰ ਆਪਣੀ ਬੇਟੀਆਂ ਦੀ ਤਰ੍ਹਾਂ ਹੀ ਮੰਨਦੇ ਹਨ। ਫਿਰ ਤੁਹਾਡੇ ਦੋਨਾਂ ਦੇ ਪੈਰਾਂ 'ਤੇ ਛਾਲੇ ਕਿਵੇਂ ਹੋ ਗਏ? ਤਾਂ ਮੇਰੀ ਵੱਡੀ ਬੇਟੀ ਕਹਿਣ ਲੱਗੀ ਕਿ ਉਸ ਦਿਨ ਮੈਂ ਇਹਨਾਂ ਦੋਨਾਂ ਨੂੰ ਰਸੋਈ ਵਿੱਚ ਜਾਣ ਤੋਂ ਮਨ੍ਹਾ ਕਰ ਰਹੀ ਸੀ, ਪਰ ਇਹ ਨਾ ਮੰਨੀਆਂ। ਰਸੋਈ ਵਿੱਚ ਖਾਣਾ ਬਣਾਉਂਦੇ ਸਮੇਂ ਗਰਮ ਪਾਣੀ ਇਹਨਾਂ ਦੇ ਪੈਰਾਂ 'ਤੇ ਡਿੱਗ ਪਿਆ ਤੇ ਛਾਲੇ ਹੋ ਗਏ। ਮਾਂ, ਮੈਂ ਨਹੀਂ ਜਾਣਦੀ ਕਿ ਪਾਪਾ ਨੇ ਸਾਨੂੰ ਕਿਉਂ ਵੇਚਿਆ, ਪਰ ਅਸੀਂ ਇੱਥੇ ਬਹੁਤ ਖੁਸ਼ ਹਾਂ ਤੇ ਜੇ ਕਿਤੇ ਸਾਨੂੰ ਹੋਰ ਵੇਚਿਆ ਹੁੰਦਾ ਤਾਂ ਪਤਾ ਨਹੀਂ ਸਾਡਾ ਕੀ ਹੁੰਦਾ। ਪਾਪਾ ਨੇ ਤਾਂ ਇੱਕ ਵਾਰ ਪਿੱਛੇ ਮੁੜ ਕੇ ਵੀ ਨਹੀਂ ਦੇਖਿਆ ਕਿ ਅਸੀਂ ਜਿੰਦਾ ਹਾਂ ਜਾਂ ਮਰ ਗਈਆਂ। ਫਿਰ ਸਰਪੰਚ ਨੇ ਮੇਰੀ ਬੇਟੀਆਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਅੱਜ ਤੁਹਾਡੀ ਵਜ੍ਹਾ ਨਾਲ ਹੀ ਮੇਰੀ ਪਤਨੀ ਠੀਕ ਹੋ ਗਈ ਹੈ। ਮੈਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਾਂਗਾ। ਸਰਪੰਚ ਦੀਆਂ ਅੱਖਾਂ ਵਿੱਚ ਹੰਝੂ ਸਨ। ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਸਰਪੰਚ ਆਪਣੇ ਬੇਟਿਆਂ ਨੂੰ ਕਹਿਣ ਲੱਗੇ, ਮੈਂ ਕੁਝ ਸੋਚਿਆ ਹੈ, ਜੇ ਤੁਸੀਂ ਮੇਰੀ ਗੱਲ ਮੰਨੋ ਤਾਂ ਮੈਂ ਕਹਾਂ।
ਉਹ ਕਹਿਣ ਲੱਗੇ, ਹਾਂ ਪਾਪਾ ਬੋਲੋ, ਜੋ ਤੁਸੀਂ ਸੋਚਿਆ ਹੋਵੇਗਾ ਸਾਡੇ ਭਲੇ ਲਈ ਹੀ ਸੋਚਿਆ ਹੋਵੇਗਾ। ਬੇਟਾ, ਮੈਂ ਹੁਣ ਇਹਨਾਂ ਬੱਚਿਆਂ ਨੂੰ ਵਾਪਸ ਨਹੀਂ ਭੇਜਣਾ ਚਾਹੁੰਦਾ। ਇਹਨਾਂ ਨੇ ਤੁਹਾਡੀ ਮਾਂ ਦੀ ਬਹੁਤ ਸੇਵਾ ਕੀਤੀ ਹੈ। ਮੈਂ ਚਾਹੁੰਦਾ ਹਾਂ ਕਿ ਇਹ ਹੁਣ ਇੱਥੇ ਹੀ ਹਮੇਸ਼ਾ ਲਈ ਇਸ ਘਰ ਦਾ ਹਿੱਸਾ ਬਣ ਜਾਣ। ਸਰਪੰਚ ਦੇ ਬੇਟੇ ਸਮਝ ਗਏ ਕਿ ਉਹ ਕੀ ਕਹਿਣਾ ਚਾਹੁੰਦੇ ਹਨ। ਸਰਪੰਚ ਦੇ ਚਾਰੇ ਬੇਟੇ ਮੇਰੀ ਬੇਟੀਆਂ ਨਾਲ ਵਿਆਹ ਕਰਾਉਣ ਲਈ ਮੰਨ ਗਏ। ਇਹ ਸਭ ਦੇਖ ਕੇ ਮੇਰੀ ਜਾਨ ਵਿੱਚ ਜਾਨ ਆਈ, ਕਿਉਂਕਿ ਜੇ ਰਾਜੀਵ ਨੇ ਮੇਰੀ ਬੱਚਿਆਂ ਨੂੰ ਕਿਤੇ ਹੋਰ ਵੇਚਿਆ ਹੁੰਦਾ ਤਾਂ ਪਤਾ ਨਹੀਂ ਉਹਨਾਂ ਨਾਲ ਕੀ ਹੁੰਦਾ, ਕਿਉਂਕਿ ਸਮਾਜ ਵਿੱਚ ਸਾਰੇ ਲੋਕ ਸਰਪੰਚ ਦੀ ਤਰ੍ਹਾਂ ਨਹੀਂ ਹੁੰਦੇ। ਸਰਪੰਚ, ਉਸ ਦੀ ਪਤਨੀ ਤੇ ਬੇਟਿਆਂ ਨੇ ਮੇਰੀ ਬੇਟੀਆਂ ਨੂੰ ਦਿਲ ਤੋਂ ਅਪਣਾ ਲਿਆ ਸੀ। ਦੋਸਤੋ, ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ comment ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।